ਮੋਦੀ ਜੀ, ਸਰਦਾਰ ਹਰਜੀਤ ਸਿੰਘ ਸੰਧੂ, ਸਰਦਾਰ ਹਰਜੀਤ ਸਿੰਘ ਸੰਧੂ, ਬੋਲੇ ਸੋ ਨਿਹਾਲ।
ਤੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵੱਲੋਂ ਪਹਿਲੀ ਜਿਹੜੀ ਆ ਅੱਜ ਜਿਹੜੀ ਚੋਣਾਂ ਦੇ ਉੱਤੇ ਜਿਹੜਾ ਵਾ ਲੋਕਾਂ ਨੂੰ ਸੰਬੋਧਨ ਕੀਤਾ ਗਿਆ?
ਮੈਂ ਸਭ ਤੋਂ ਪਹਿਲਾਂ ਸਮੁੱਚੇ ਹੀ ਮੀਡੀਆ ਦੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਹਮੇਸ਼ਾ ਹੀ ਪਿਛਲੇ ਲੰਬੇ ਸਮੇਂ ਤੋਂ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਛੋਟੀ ਤੋਂ ਛੋਟੀ ਮੀਟਿੰਗ ਵੀ ਹੋਈ ਹੈ, ਉਹ ਵੀ ਤੱਥ ਤੇ ਉਹ ਵੀ ਸਾਰੀ ਸੱਚਾਈ ਲੋਕਾਂ ਦੇ ਸਾਹਮਣੇ ਤੁਸੀਂ ਰੱਖੀ ਹੈ। ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਤਰਨਤਾਰਨ ਵਿਧਾਨ ਸਭਾ ਦੀ ਜਿਹੜੀ ਅਹੁਦੇਦਾਰਾਂ ਦੀ ਸੰਗਠਨਾਤਮਕ ਬੈਠਕ ਕੀਤੀ ਗਈ ਸੀ, ਉਹ ਵੀ ਜਿਹੜੀ ਅੱਜ ਸਮੁੱਚੀ ਜ਼ਿਲ੍ਹੇ ਦੀ ਟੀਮ, ਮੇਰੇ ਵਿਧਾਨ ਸਭਾ ਦੇ ਕਨਵੀਨਰ ਰਾਣਾ ਗੁਲਬੀਰ ਜੀ ਦੇ ਸਾਰੇ ਉਦਮਾਂ ਸਦਕਾ ਅੱਜ ਉਹ ਵੀ ਜਿਹੜੀ ਤੁਹਾਡੇ ਸਾਹਮਣੇ ਆ, ਉਹ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਆ। ਤੇ ਲੋਕਾਂ ਨੇ ਹੁਣ ਐਤਕੀਂ ਮਨ ਬਣਾ ਲਿਆ ਹੈ ਕਿ ਅਸੀਂ ਪਿੰਡ-ਪਿੰਡ ਇੱਕ-ਇੱਕ ਵੋਟ, ਇੱਕ-ਇੱਕ ਬੂਥ ਤੇ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਭਾਰਤੀ ਜਨਤਾ ਪਾਰਟੀ ਦੀਆਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਉਹ ਬਾਹਾਂ ਮਜ਼ਬੂਤ ਕਰਨ।
ਇਹ ਸਰ ਵੇਖਣ ਨੂੰ ਮਿਲਿਆ ਕਿ 2022 ਵਿੱਚ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ 92 ਸੀਟਾਂ ਲੈ ਗਈ ਤੇ ਕੀ ਐਮਪੀ ਸੀਟਾਂ ਆਪਾਂ ਨੂੰ ਕਿਸ ਤਰ੍ਹਾਂ ਮਿਲਦੀਆਂ?
ਤੁਹਾਡੇ ਸਾਹਮਣੇ ਹੀ ਹੈ ਜੀ, ਇਹ ਲੋਕ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਇਹ ਆਮ ਆਮ ਕਹਿ ਕੇ ਆਏ ਸੀ ਕਿ ਅਸੀਂ ਆਮ ਆ, ਅਸੀਂ ਤੁਹਾਡੇ ਵਿੱਚੋਂ ਆ, ਤੁਸੀਂ ਸਾਨੂੰ ਮੌਕਾ ਦੇ ਦਿਓ, ਅਸੀਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਾਂਗੇ, ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ। ਤੇ ਤੁਹਾਡੇ ਸਾਹਮਣੇ ਹੀ ਆ, 2 ਸਾਲਾਂ ਦੇ ਵਿੱਚ ਕਿੰਨੇ ਕੁ ਤੁਹਾਨੂੰ ਆਮ ਲੱਗੇ ਨੇ? ਆਮ ਤੇ ਇਹਨਾਂ ਕੀ ਲੱਗਣਾ ਸੀ? ਮੈਨੂੰ ਨਹੀਂ ਲੱਗਦਾ ਕਿ ਜਿੱਦਾਂ ਇਹ ਆਮ ਆਮ ਕਹਿ ਕੇ ਆਏ ਸੀ, ਕਿਤੇ ਵੀ ਕਿਸੇ ਇੱਕ ਵਰਕਰ ਦੇ ਵਿੱਚ 2 ਸਾਲਾਂ ਦੇ ਵਿੱਚ ਜਾ ਕੇ ਕਿਸੇ ਆਮ ਵਰਕਰ ਕੋਲੋਂ ਇਹਨਾਂ ਕਦੀ ਦੁੱਖ ਵੀ ਪੁੱਛਿਆ ਹੋਵੇ। ਲੋਕ ਸਮਝ ਚੁੱਕੇ ਨੇ ਇਹਨਾਂ ਦੀਆਂ ਨੀਤੀਆਂ ਤੋਂ ਕਿ ਲੋਕਾਂ ਨਾਲ ਝੂਠ ਬੋਲ ਕੇ, ਫਰੇਬ ਕਰਕੇ ਸੱਤਾ 'ਚ ਆਏ ਸੀ। ਤੇ ਹੁਣ ਲੋਕ ਸਭਾ ਦੇ ਵਿੱਚ ਤੁਹਾਡੇ ਸਾਹਮਣੇ ਆ ਜੀ, ਲੋਕ ਤੀਲਾ ਤੀਲਾ ਕਰਦੇ ਨੇ।
ਸਰ, ਤੁਹਾਡੇ ਵੱਲੋਂ ਜਿਹੜਾ ਉਮੀਦਵਾਰ ਹਜੇ ਪਾਰਟੀ ਵੱਲੋਂ ਨਹੀਂ ਖਿਲਾਰਿਆ ਜਾ ਰਿਹਾ, ਕਿਉਂਕਿ ਹੁਣ ਟਾਈਮ ਆ ਤੇ ਲੋਕ ਉਹਨਾਂ ਹੀ ਸੰਬੋਧਨ ਕਰ ਸਕਣਗੇ?
ਨਹੀਂ, ਇਹ ਵੇਖੋ ਜੀ, ਬੜੀ ਜਲਦੀ ਸਾਡੇ ਪੂਰੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਕਾਫੀ ਸੀਟਾਂ ਅਨਾਉਂਸ ਹੋ ਗਈਆਂ ਨੇ ਤੇ ਕੇਂਦਰ ਦੀ ਲੀਡਰਸ਼ਿਪ ਜਿਹੜੀ ਆ ਉਹ ਪੰਜਾਬ ਦੇ ਲਈ ਵੀ ਪੂਰੀ ਸੁਹਿਰਦ ਆ। ਚੰਦ ਦਿਨਾਂ ਦੇ ਵਿੱਚ ਇਹ ਪਾਰਟੀ ਹਾਈ ਕਮਾਂਡ ਦੇ ਫੈਸਲੇ ਆ, ਚੰਦ ਦਿਨਾਂ ਦੇ ਵਿੱਚ ਆ ਜਿਹੜਾ ਉਹ ਸਮੁੱਚੇ ਹੀ ਸੂਬਿਆਂ ਦੀਆਂ ਜਿਹੜੀਆਂ ਉਹ ਲਿਸਟਾਂ ਅਨਾਉਂਸ ਕਰਕੇ ਉਮੀਦਵਾਰ ਜਿਹੜੀ ਆਪਣੀ ਰਣਨੀਤੀ 'ਚ ਕੁੱਦ ਜਾਣਗੇ।
ਮੁਕਾਬਲਾ ਕਹਿੰਦੇ
ਬਾਕੀ ਭਾਰਤੀ ਜਨਤਾ ਪਾਰਟੀ ਤੇ ਹਮੇਸ਼ਾ ਹੀ ਇੱਕ ਇੱਕ ਵਰਕਰ ਜਿਹੜਾ ਉਹ ਕੁੱਦਿਆ ਪਿਆ ਹੈ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕਿ ਜੋ ਵੀ ਭਾਰਤੀ ਜਨਤਾ ਪਾਰਟੀ ਫੈਸਲਾ ਕਰੂਗੀ, ਇਹ ਕਮਲ ਦਾ ਫੁੱਲ ਖਿਲਾ ਕੇ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਦੀਆਂ ਬਾਹਾਂ ਮਜ਼ਬੂਤ ਕਰ।
ਪ੍ਰਧਾਨ ਜੀ, ਇਹ ਵੀ ਜ਼ਰੂਰ ਦੱਸਿਓ ਕਿ ਜਿਹੜੀ ਹੁਣ ਲੋਕ ਨੇ ਉਹ ਇੰਡੀਆ ਅਲਾਇੰਸ ਦੀ ਸਰਕਾਰ ਚੁਣਨਗੇ ਜਾਂ ਫਿਰ ਤੋਂ 2024 ਦੇ ਵਿੱਚ ਮੋਦੀ ਜੀ ਆਉਣ ਵਾਲੇ ਆ?
ਇਹ ਤੁਹਾਡੇ ਸਾਹਮਣੇ ਮੈਂ ਵਾਰ-ਵਾਰ ਇੱਕ ਹੀ ਬੇਨਤੀ ਕਰਦਾ ਜੀ, ਇਹ ਤੁਸੀਂ ਅਲਾਇੰਸ ਦੀ ਗੱਲ ਕਰਦੇ ਹੋ, ਜਿਹੜਾ ਇਹ ਲੋਕ ਇੰਡੀਆ ਅਲਾਇੰਸ ਇਹ ਕਾਂਗਰਸ ਝਾੜੂ ਵਾਲੇ ਕਰਦੇ ਪਏ, ਲੋਕ ਹੁਣ ਭਲੀ ਭਾਂਤ ਸਾਂਭ ਗਏ ਨੇ। ਇਹਨਾਂ ਪੂਰੇ ਜ਼ੋਰ ਲਾ ਲਾ ਕੇ ਵੇਖ ਲਏ ਕਿ ਕਿਸੇ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਮਜ਼ੋਰ ਕੀਤਾ ਜਾਵੇ, ਪਰ ਲੋਕਾਂ ਨੇ ਮਨ ਬਣਾ ਲਿਆ ਹੁਣ ਕਿ ਅਸੀਂ ਦੁਬਾਰਾ ਤੀਜੀ ਵਾਰੀ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਇੱਕ ਇੱਕ ਮੋਹਰ ਲਾ ਕੇ ਤੀਜੀ ਵਾਰੀ ਜਿਹੜਾ ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਜਾ ਰਹੇ ਨੇ।
ਅਕਾਲੀ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ?
ਵੇਖੋ, ਤੁਸੀਂ ਮੇਰੇ ਸਤਿਕਾਰਯੋਗ ਭਰਾ ਜੀ, ਇਹ ਕੇਂਦਰ ਦੇ ਫੈਸਲੇ ਨੇ, ਪੰਜਾਬ ਦੀ ਲੀਡਰਸ਼ਿਪ ਦੇ ਫੈਸਲੇ ਨੇ। ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਦੇ ਸਿਪਾਹੀ ਹਾਂ। ਜੋ ਵੀ ਸਾਨੂੰ ਨਿਰਦੇਸ਼ ਜਾਰੀ ਹੋਣਗੇ, ਅਸੀਂ ਆਪਣੇ ਕਮਲ ਦੇ ਫੁੱਲ ਲਈ ਦਿਨ ਰਾਤ ਕੰਮ ਇਦਾਂ ਹੀ ਕਰੀ ਜਾਣਾ। ਇਹ ਪਾਰਟੀ ਦੇ ਫੈਸਲੇ ਨੇ, ਜੋ ਵੀ ਪਾਰਟੀ ਫੈਸਲਾ ਕਰੂਗੀ ਸਾਡੇ ਲਈ ਸਿਰ ਮੱਥੇ।
ਮੁਕਾਬਲਾ ਕਿਹਦੇ ਨਾਲ ਗਿਣਦੇ ਹੋ ਐਮਪੀ ਚੋਣਾਂ ਵਿੱਚ?
ਇਸ ਵਾਰੀ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਕਿਉਂਕਿ ਬੜੇ ਵੱਡੇ ਬਹੁਮਤ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਦੇ ਰਹਿਨਮਾਈ ਹੇਠ 13 ਦੀਆਂ 13 ਸੀਟਾਂ ਜਿਹੜੀਆਂ ਉਹ ਜਿੱਤ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਬਾਹਾਂ ਮਜ਼ਬੂਤ ਕਰਾਂਗੇ।
ਪ੍ਰਧਾਨ ਜੀ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਕਹਿੰਦੇ ਨੇ ਕਿ ਸੈਂਟਰ ਨੇ ਸਾਡੀਆਂ ਕਈ ਗ੍ਰਾਂਟਾਂ ਜਿਹੜੀਆਂ ਨੇ, ਕਈ ਜਿਹੜੇ ਫੰਡ ਰੋਕੇ ਹੋਏ ਨੇ, ਸਾਡਾ ਇਹ ਮਨੋਬਲ ਡੇਗਣਾ ਚਾਹੁੰਦੇ ਨੇ, ਪਰ ਅਸੀਂ ਐਤਕੀ ਇਹ ਆਪਣਾ ਮਨੋਬਲ ਹੋਰ ਉੱਚਾ ਕਰਕੇ ਇਹਨਾਂ ਨੂੰ 13 ਦੀਆਂ 13 ਹੀ ਸੀਟਾਂ ਜਿੱਤਾਂਗੇ ਤੇ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਉਹ ਇੰਡੀਆ ਅਲਾਇੰਸ ਦੀ ਬਣੇਗੀ।
ਤੁਸੀਂ ਫਿਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ ਕਿ ਕੇਂਦਰ ਵੱਲੋਂ ਗ੍ਰਾਂਟਾਂ ਰੋਕੀਆਂ। ਮੈਂ ਇੱਕ ਗੱਲ ਦਾ ਤੁਹਾਡੇ ਮਾਧਿਅਮ ਰਾਹੀਂ ਵਾਰ-ਵਾਰ ਇੱਕ ਹੀ ਬੇਨਤੀ ਕਰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਲਈ ਬਹੁਤ ਸੁਹਿਰਦ ਨੇ। ਇਹ ਗ੍ਰਾਂਟਾਂ ਦੀ ਗੱਲ ਕਰਦੇ ਨੇ, ਖੁੱਲ੍ਹੇ ਗੱਫੇ ਦਿੱਤੇ ਸਾਡੇ ਪੰਜਾਬ ਨੂੰ। ਆ ਪਿੱਛੇ ਜੇ ਆਪਾਂ ਗੱਲ ਕਰੀਏ, ਕੁਦਰਤੀ ਆਫਤਾਂ ਦੇ ਨਾਲ ਮੇਰੇ ਕਿਸਾਨ ਵੀਰਾਂ ਦਾ ਵੀ ਨੁਕਸਾਨ ਹੋਇਆ, ਮੇਰੇ ਗਰੀਬ ਵੀਰਾਂ ਦਾ ਵੀ ਨੁਕਸਾਨ ਹੋਇਆ। ਇਹ ਲੋਕ ਕਹਿੰਦੇ ਸੀ ਅਸੀਂ ਕੁਕੜੀ ਤੇ ਵੀ ਮੁਆਵਜ਼ਾ ਦੇਵਾਂਗੇ, ਬੱਕਰੀ ਤੇ ਵੀ ਮੁਆਵਜ਼ਾ ਦੇਵਾਂਗੇ। ਇਹ ਤੁਹਾਡੇ ਸਾਹਮਣੇ ਹੀ ਆ ਕਿਹਨੂੰ ਮੁਆਵਜ਼ਾ ਦਿੱਤਾ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਫਿਕਰ ਸੀ ਆਪਣੇ ਪੰਜਾਬ ਦੇ ਇੱਕ ਇੱਕ ਇਨਸਾਨ ਦਾ। ਉਹਨੇ ਸਭ ਤੋਂ ਵੱਡੀ ਪਹਿਲੀ ਕਿਸ਼ਤ ਕਿਸਾਨਾਂ ਵਾਸਤੇ, ਕਿਉਂਕਿ ਕਿਸਾਨ ਸਾਡੇ ਅੰਨਦਾਤਾ, 218 ਕਰੋੜ ਦੇ ਨੀਅਰ ਅਬਾਊਟ ਮੇਰੇ ਖਿਆਲ ਨਾਲ ਪਹਿਲੀ ਕਿਸ਼ਤ ਜਿੱਥੇ ਕਿਸਾਨਾਂ ਨੂੰ ਦਿੱਤੀ, ਉੱਥੇ ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਗਰੀਬਾਂ ਦਾ ਵੀ ਫਿਕਰ ਸੀ ਤੇ ਉਹਨੇ ਸਭ ਤੋਂ ਪਹਿਲੀ ਕਿਸ਼ਤ ਜਿਹੜੀ 101 ਕਰੋੜ ਦੀ ਕਿਸ਼ਤ ਦੇ ਕੇ ਹਰ ਵਰਗ ਲਈ ਆਪਣੀ ਸੁਹਿਰਦਤਾ ਬਣਾਈ। ਇਹਨਾਂ ਦੇ ਕਹਿਣ ਦੇ ਨਾਲ ਕੁਝ ਨਹੀਂ ਹੋਣਾ, ਇਹ ਜੋ ਮਰਜ਼ੀ ਇਲਜ਼ਾਮ ਲਾਈ ਜਾਣ। ਲੋਕਾਂ ਨੇ ਮਨ ਬਣਾ ਲਿਆ ਹੈ ਕਿ ਅਸੀਂ ਜਿਹੜੀ ਇਸ ਵਾਰੀ ਇੱਕ ਇੱਕ ਵੋਟ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਤੇ ਪਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਬਾਹਾਂ ਮਜ਼ਬੂਤ ਕਰਨੀਆਂ। ਧੰਨਵਾਦ ਸਾਰਿਆਂ ਦਾ।
ਹਾਂਜੀ ਗਿੱਲ ਸਾਹਿਬ, ਅੱਜ ਬੀਜੇਪੀ ਦਫ਼ਤਰ ਤਰਨਤਾਰਨ ਵਿਖੇ ਅਹੁਦੇਦਾਰਾਂ ਦੀ ਮੀਟਿੰਗ ਰੱਖੀ ਗਈ। ਕੀ ਲੋਕਾਂ ਤੱਕ ਸੰਦੇਸ਼, ਮੈਸੇਜ ਜਿਹੜਾ 2024 ਲੋਕ ਸਭਾ ਨੂੰ ਲੈ ਕੇ ਦਿੱਤਾ ਗਿਆ?
ਵੇਖੋ ਜੀ, ਜਨਤਾ ਨਰਿੰਦਰ ਮੋਦੀ ਜੀ ਤੇ ਇੰਨੇ ਖੁਸ਼, ਖੁਸ਼ੀ ਨਾਲ ਹੀ ਲੋਕ ਹਰ ਇੱਕ ਜਿੱਥੇ ਵੀ ਮੀਟਿੰਗ ਹੁੰਦੀ ਹੈ, ਉੱਥੇ ਹਜ਼ਾਰਾਂ ਦੀ ਤਾਦਾਦ 'ਚ ਇਹ ਜਨਤਾ ਇਕੱਠੀ ਹੁੰਦੀ ਹੈ।
ਜੀ। ਜੀ।
ਤੇ ਲੋਕਾਂ ਨੂੰ ਵੈਸੇ ਬੜੀ ਖੁਸ਼ੀ ਹੈ, ਜਿਹੜੇ ਸਾਡੇ ਪੰਜਾਬ ਦੇ ਲੋਕ ਬਾਹਰ ਦੀਆਂ ਸਟੇਟਾਂ 'ਚ ਜਾਂਦੇ ਆ ਨਾ, ਉੱਥੇ ਜਾ ਕੇ ਵੇਖੋ, ਜਿੱਥੇ ਬੀਜੇਪੀ ਦਾ ਸਰਕਾਰ ਹੈ, ਉੱਥੇ ਜਾ ਕੇ ਵੇਖੋ ਲੋਕਾਂ ਦੇ ਕਿੰਨੀ ਖੁਸ਼ਹਾਲੀ ਆ ਤੇ ਸਾਡੇ ਪੰਜਾਬ ਦੇ ਹਾਲਾਤ ਵੇਖੋ ਕਿੰਨੇ ਬੁਰਾ ਹਾਲ ਆ।
ਜੀ, ਗਿੱਲ ਸਾਹਿਬ, ਮੋਦੀ ਜੀ ਦੀਆਂ ਯੋਜਨਾਵਾਂ ਤੋਂ ਵੀ ਜਾਣੂ ਕਰਵਾਇਆ ਗਿਆ ਇੱਥੇ ਲੋਕਾਂ ਨੂੰ ਅੱਜ, ਕਿਸ ਤਰੀਕੇ ਨਾਲ?
ਵੇਖੋ ਜੀ, ਮੋਦੀ ਜੀ ਸਭ ਤੋਂ ਪਹਿਲਾਂ ਤੇ ਵੇਖੋ ਪੰਜਾਬ ਦੇ ਵਿੱਚ ਇਹ ਮੋਦੀ ਜੀ ਦੇ ਕਿਹੜੇ ਭੜਕਾਊ ਭਾਸ਼ਣ ਦੇਣ ਡਏ ਨਾ, ਹਾਂਜੀ, ਇਹਨਾਂ ਬੜਾ ਚਿਰ ਲੋਕਾਂ ਨੂੰ ਗੁੰਮਰਾਹ ਕੀਤਾ, ਪਰ ਹੁਣ ਇਹਨਾਂ ਭੜਕਾਊ ਭਾਸ਼ਣਾਂ ਦੇ ਵਿੱਚ ਲੋਕ ਗੁੰਮਰਾਹ ਨਹੀਂ ਹੋਣਗੇ। ਉਹਨਾਂ ਦੀਆਂ, ਮੋਦੀ ਜੀ ਦੀਆਂ ਜਦੋਂ ਦੂਜੀਆਂ ਸਟੇਟਾਂ 'ਚ ਜਾ ਕੇ ਵਹਿੰਦੇ ਆ, ਲੋਕਾਂ ਦੇ ਸੁਧਾਰ ਵਹਿੰਦੇ ਆ। ਮੈਂ ਸਭ ਤੋਂ ਵੱਡੀ ਚੀਜ਼ ਵੇਖੋ ਵੀ ਮੋਦੀ ਜੀ ਨੇ ਆਪਦੇ ਗੁਜਰਾਤ ਦੇ ਵਿੱਚ ਸ਼ਰਾਬ ਵੀ ਬੰਦ ਕੀਤੀ, ਨਸ਼ਾ, ਇੰਨੀ ਨਫ਼ਰਤ ਕਰਦੇ ਨਸ਼ੇ ਤੋਂ, ਤੇ ਸਾਡੀਆਂ ਸਰਕਾਰਾਂ ਨੇ ਕਿਸੇ ਨੇ ਅੱਜ ਤੱਕ ਬਿਆਨ ਨਹੀਂ ਦਿੱਤਾ ਵੀ ਪੰਜਾਬ ਦਾ ਬਹੁਤ ਬੁਰਾ ਹਾਲ ਆ। ਜਦੋਂ ਸਰਕਾਰ ਚਲੀ ਜਾਂਦੀ ਆ, ਉਦੋਂ ਨਸ਼ੇ ਦੇ ਮੁੱਦੇ ਚੁੱਕੇ ਜਾਂਦੇ ਆ, ਜਦੋਂ ਸਰਕਾਰ ਆ ਜਾਂਦੀ, ਉਦੋਂ ਚੁੱਪ ਕਰਕੇ ਗੂੰਗੇ ਹੋ ਜਾਂਦੇ।
ਆਮ ਆਦਮੀ ਪਾਰਟੀ ਦੇ ਵਰਕਰ ਕਹਿੰਦੇ ਨੇ ਕਿ ਬੀਜੇਪੀ ਐਸਸੀ ਸਮਾਜ ਦਾ ਇਕੱਠ ਕਰਦੇ ਨੇ ਨਰੇਗਾ ਦੇ ਨਾਂ ਤੇ।
ਨਰੇਗਾ ਦੇ ਨਾਂ ਤੇ ਸੈਂਟਰ ਵੱਲੋਂ ਹਰ ਇੱਕ ਗਰੀਬ ਦੀ ਮਦਦ ਕੀਤੀ ਜਾਂਦੀ ਆ, ਹਰ ਇੱਕ ਗਰੀਬ ਨੂੰ ਕੰਮ ਦਿੱਤਾ ਜਾਣ ਡਿਆ ਸੈਂਟਰ ਵੱਲੋਂ। ਇਹਨਾਂ ਦੇ ਕੋਲ ਕੀ ਸੀ? ਇਹ ਤੇ ਆਮ ਦੇ ਆਮ ਹੀ ਰਹਿ ਗਏ। ਜਿਹੜੇ ਆਮ ਆ, ਲੋਕਾਂ ਦਾ ਕੀ ਸੁਧਾਰ ਕਰਨਗੇ? ਇਹ ਸਿਰਫ ਆਪਦੇ ਘਰ ਭਰਨ ਡਏ ਆ, ਹੋਰ ਲੋਕਾਂ ਦਾ ਕੋਈ ਸੁਧਾਰ ਨਹੀਂ ਕਰਨਗੇ।
ਇਹ ਕਹਿੰਦੇ ਵੀ 13-0 ਨਾਲ ਇਸ ਵਾਰ ਅਸੀਂ ਜਿੱਤ ਰਹੇ ਹਾਂ, ਅਲਾਇੰਸ ਦੀ ਸਰਕਾਰ ਬਣ ਰਹੀ, ਤੁਹਾਨੂੰ ਕੀ ਲੱਗਦਾ?
ਨਰਿੰਦਰ ਮੋਦੀ ਜੀ, ਸਾਡੇ ਪ੍ਰਧਾਨ ਮੰਤਰੀ ਜੀ, ਵੇਖਿਓ ਕਿੰਨੀ ਬਹੁਤ ਜ਼ਿਆਦਾ ਬਹੁਮਤ 'ਚ ਜਿੱਤਣਗੇ। ਪਰ ਸਾਡੇ ਪੰਜਾਬ ਦੇ ਵਿੱਚ ਲੋਕੀ ਭੜਕਾਊ ਭਾਸ਼ਣਾਂ 'ਚ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਲੋਕਾਂ ਨੂੰ ਕਹਿਣ ਡਏ ਆ ਵੀ ਨਰਿੰਦਰ ਮੋਦੀ ਜੀ ਪੰਜਾਬ ਦਾ ਮਾੜਾ ਸੋਚਦੇ। ਪਰ ਮੈਂ ਸਭ ਤੋਂ ਵੱਡੀ ਚੀਜ਼ ਇੱਕ ਵੇਖੋ, ਲਾਲ ਕਿਲੇ ਦੇ ਵਿੱਚ ਸਾਹਿਬਜ਼ਾਦਿਆਂ ਦਾ ਦਿਨ ਅੱਜ ਤੱਕ ਕਿਸੇ ਨੇ ਨਹੀਂ ਮਨਾਇਆ। ਨਰਿੰਦਰ ਮੋਦੀ ਜੀ ਨੇ ਲਾਲ ਕਿਲੇ ਦੇ ਵਿੱਚ ਸਾਹਿਬਜ਼ਾਦਿਆਂ ਜੀ ਦਾ ਦਿਨ ਮਨਾਇਆ, ਹੋਰ ਕਿਸੇ ਨੇ ਅੱਜ ਤੱਕ ਮਨਾਇਆ? ਸਭ ਤੋਂ ਜ਼ਿਆਦਾ ਸਤਿਕਾਰ ਸਾਡੇ ਸਿੱਖ ਪੰਥ ਦੇ ਵਿੱਚ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ ਕਰਦੇ ਆ। ਸਾਡੇ ਲੋਕ ਜਿੰਨਾ ਮਰਜ਼ੀ ਮਾੜਾ ਬੋਲੀ ਜਾਣ, ਪਰ ਅੱਜ ਤੱਕ ਉਹਨਾਂ ਇੱਕ ਵੀ ਸ਼ਬਦ ਸਿੱਖਾਂ ਦੇ ਬਰਖਲਾਫ ਨਹੀਂ ਬੋਲਿਆ। ਪਰ ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਭੜਕਾਊ ਭਾਸ਼ਣਾਂ ਦੇ ਮਗਰ ਅਸੀਂ ਨਹੀਂ ਲੱਗਾਂਗੇ। ਹੁਣ ਪੰਜਾਬ ਦੇ ਲੋਕ ਸਿਆਣੇ ਹੋ ਗਏ ਆ, ਸਮਝਦਾਰ ਹੋ ਗਏ ਆ, ਹੁਣ ਇਹਨਾਂ ਦੇ ਲੋਕ ਬਿਲਕੁਲ ਪਿੱਛਾ ਨਹੀਂ ਲੱਗਣਗੇ। ਵੇਖੋ, ਸਭ ਤੋਂ ਵੱਡੀ ਗੱਲ ਇਹ ਵੇਖੋ, ਇਹਨਾਂ ਲੋਕਾਂ ਨੂੰ ਆਖਿਆ ਸੀ ਜੇ ਅਸੀਂ ਕੰਮ ਕਰਾਂਗੇ ਤੇ ਵੋਟ ਪਾ ਦਿਓ, ਨਹੀਂ ਤੇ ਨਹੀਂ। ਹੁਣ ਇਹ ਵੋਟ ਦੀ ਲਾਇਕ ਦੇ ਨਹੀਂ, ਹੁਣ ਨਾ ਜਨਤਾ ਨੇ ਇਹਨਾਂ ਨੂੰ ਮੂੰਹ ਲਾਉਣਾ ਤੇ ਨਾ ਇਹਨਾਂ ਨੂੰ ਵੋਟ ਪਾਉਣੀ।